ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਉੱਤੇ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਕੋਟਨ ਦੇ ਸੂਟ ਨੇ ਜੀ ਅੱਜ ਵਾਲੇ ਸਾਰੇ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ, ਬਹੁਤ ਹੀ ਜ਼ਿਆਦਾ ਸੋਹਣਾ ਗ੍ਰੀਨ ਕਲਰ ਦਾ ਸੂਟ ਹੈ। ਜਾਮ ਦੇ ਉੱਤੇ ਵਾਲਾ ਪ੍ਰਿੰਟ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਜਾਮ ਦੇ ਉੱਤੇ ਪ੍ਰਿੰਟ ਹੈ ਵਾਲਾ। ਤੁਸੀਂ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਸੂਟ ਨੇ ਅੱਜ ਵਾਲੇ ਸਾਰੇ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਨੈਕਸਟ ਕਲਰ ਹੈ ਜੀ ਇਹਦੇ ਵਿੱਚ ਫਰੋਜੀ ਕਲਰ ਹੈ, ਇਹ ਵਾਲੇ ਸੇਮ ਪ੍ਰਿੰਟ ਦੇ ਵਿੱਚ ਜਾਮ ਦੇ ਉੱਤੇ ਵਾਲੇ ਪ੍ਰਿੰਟ ਬਣੇ ਹੋਏ ਨੇ। ਜਿਹੜਾ ਵੀ ਆਪਾਂ ਇਹਨਾਂ ਦਾ ਪ੍ਰਾਈਸ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਨੈਕਸਟ ਸੂਟ ਹੈ ਜੀ ਇਹਦੇ ਵਿੱਚ, ਨੈਕਸਟ ਕਲਰ ਹੈ ਜੀ ਇਹਦੇ ਵਿੱਚ ਬਹੁਤ ਹੀ ਪਿਆਰਾ ਗੋਲਡਨ ਜਿਹੇ ਕਲਰ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਤੇ ਇਹ ਸਟੱਫ ਇਹੀ ਰਹੂਗਾ ਜੀ, ਡਿਜ਼ਾਈਨਿੰਗ ਥੋੜੀ ਜਿਹੀ ਫਰਕ ਆ ਜਾਏਗੀ। ਇੱਕ ਡਿਜ਼ਾਈਨ ਇਹ ਵਾਲਾ ਹੈ ਬਹੁਤ ਜ਼ਿਆਦਾ ਸੋਹਣਾ ਪਿੰਕ ਕਲਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਪਿੰਕ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਨੈਕਸਟ ਹੈ ਇਹਦੇ ਵਿੱਚ, ਨੈਕਸਟ ਹੈ ਜੀ ਇਹਦੇ ਵਿੱਚ ਸੇਮ ਪੀਚ ਕਲਰ ਦੇ ਵਿੱਚ ਪ੍ਰਿੰਟਿੰਗ ਸੇਮ ਰਹੇਗੀ ਤੇ ਕਲਰ ਦਾ ਫਰਕ ਆ ਜਾਏਗਾ ਜੀ। ਤਾਂ ਬਹੁਤੇ ਦੇਖਣ ਨੂੰ ਤੇਰਾ ਦੇਖ ਤਾਂ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਪੀਚ ਕਲਰ ਦਾ ਸੂਟ ਹੈ ਜੀ ਇਹ ਵਾਲਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਡਿਜ਼ਾਈਨ ਹੈ ਜੀ ਸਿੰਗਲ ਦੇ ਵਿੱਚ ਗ੍ਰੀਨ ਕਲਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਫਲਾਵਰ ਨੇ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਨੈਕਸਟ ਸੂਟ ਹੈ ਜੀ ਆਪਣੇ ਕੋਲ ਲੈਮਨ ਜਿਹੇ ਕਲਰ ਦੇ ਉੱਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ।
ਨੈਕਸਟ ਹੈ ਜੀ ਫਰੋਜੀ ਕਲਰ ਦੇ ਵਿੱਚ ਬਹੁਤ ਹੀ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਅੱਜ ਵਾਲੇ ਸਾਰੇ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, Sat shree akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.